ਨੀ ਛੱਡ ਨੀ ਤੂੰ ਕਿਤੇ, ਦਫਾ ਹੋ। ਹੱਦ ਹੋ ਗਈ ਤੁਹਾਡੇ ਵਾਲੀ। ਚੱਲ ਪਰੇ ਦਫਾ ਹੋ।
ਓ ਦੀਦੀ, ਬਥੇਰੀ ਹੋ ਗਈ ਇਹਨਾਂ ਦੀ ਅੱਜ। ਮੈਂ ਕਹਿੰਦੀ ਚਲੀਏ ਅੰਦਰ ਅਸੀਂ, ਆਪਾਂ ਕਦੋਂ ਧੁੱਪੇ ਸੜਨੇ ਆ।
ਨੀ ਅੰਦਰ ਜਾ ਕੇ ਤੇ ਵੇਖੋ, ਤੁਹਾਡੀਆਂ ਲੱਤਾਂ ਨਾ ਛਾਂਗੀਆਂ ਤੇ ਤੁਸੀਂ ਕੀ ਕਹਿਣਾ, ਇੱਥੇ ਹੀ ਮਰੋਗੀਆਂ। ਅੰਦਰ ਆ ਕੇ ਤੇ ਵੇਖੋ ਤੁਸੀਂ ਕਿੱਦਾਂ ਆਉਂਦੀਆਂ ਜੇ।
ਅੱਛਾ ਮਾਤਾ, ਐਨ ਮੂੰਹ ਕਰ ਹਾਂ ਜਰਾ ਕੁ। ਉਹ ਦਿਨ ਡੁੱਬਾ ਜਿੱਦਣ ਘੋੜੀ ਚੜਿਆ ਕੁੱਬਾ। ਆਹ ਡੰਡਾ ਮੇਰੇ ਹੱਥ 'ਚ ਹੀ ਆ, ਵੇਹਨੇ ਆ ਭਲਾ ਕੌਣ ਲੱਤਾਂ ਕਿਹਦੀਆਂ ਛਾਂਗਦਾ ਵਾ।
ਅੱਛਾ, ਤਾਂ ਹੁਣ ਤੂੰ ਮੈਨੂੰ ਡੰਡਾ ਮਾਰੇਂਗੀ?
ਤੇ ਮਾਤਾ, ਤੂੰ ਵੀ ਕਸਰਾਂ ਨਹੀਂ ਨਾ ਛੱਡੀਆਂ, ਹੁਣ ਸਾਡੀ ਵਾਰੀ ਆ।
ਅੱਛਾ, ਤੇਰੀ ਵਾਰੀ ਆ। ਵਾਰੀ ਲਾ ਕੇ ਤੇ ਵੇਖ, ਵੇਖੀਂ ਮੈਂ ਤੇਰਾ ਕੀ ਹਾਲ ਕਰਦੀ ਆ।
ਸਿਆਣਿਆਂ ਨੇ ਸੱਚ ਹੀ ਗੱਲਾਂ ਕਹੀਆਂ ਵਾ, ਦੜ ਵੱਟ ਜਮਾਨਾ ਕੱਟ, ਭਲੇ ਦਿਨ ਆਉਣਗੇ। ਹੁਣ ਭਲੇ ਦਿਨ ਸਾਡੇ ਆਏ ਆ, ਹੁਣ ਤੁਹਾਡੇ ਮਾੜੇ ਦਿਨ ਚੱਲਣ ਡੇ ਆ ਤੇ ਚੁੱਪ ਕਰਕੇ ਤੇ ਕੱਟ ਲਓ ਹੁਣ ਜਿੱਦਾਂ ਦੇ ਵੀ ਆਏ ਆ।
ਨੀ ਤੂੰ ਇਹਨਾਂ ਦੇ ਮਗਰ ਲੱਗ ਗਈ ਆ, ਇਹਨਾਂ ਦੇ ਮਗਰ ਲੱਗ ਕੇ ਆ ਵੀ ਨਾਲ ਹੀ ਸੀਗੀਆਂ, ਆਹੀ ਤੈਨੂੰ ਕਢਾਉਣ ਵਾਲੀ ਸੀ।
ਮੰਮੀ, ਰੱਸੀ ਸੜ ਗਈ, ਵਲ ਨਹੀਂ ਗਿਆ, ਪੁੱਤ ਵੀ ਕਟਾ ਲਏ, ਘਰੇ ਵੀ ਆ ਗਈਆਂ ਈ, ਪਰ ਮੰਮੀ ਤੇਰੀ ਆਕੜ ਨਹੀਂ ਜਾਂਦੀ ਜੋ ਮਰਜ਼ੀ।
ਟੁੱਟੇ ਛਿੱਤਰ ਵਾਂਗੂ ਵਾਧੀ ਜਾਂਦੀ, ਅੰਦਰ ਜਾ ਕੇ ਤੇ ਵੇਖੋ ਭਲਾ ਕਿੱਦਾਂ ਜਾਂਦੀ।
ਆ ਲੈ ਫਿਰ ਗਈਆਂ। ਆ ਦੀਦੀ।
ਚਲੋ ਚਲੀਏ।
ਲੈ, ਇਹ ਤਾਂ ਵਾਧੀਆਂ ਹੀ ਜਾਂਦੀਆਂ। ਰੋਕ ਕੇ ਦੱਸਣਾ।
ਮੰਮੀ, ਉਦੋਂ ਤੇ ਕੀ ਕਹਿੰਦੇ ਇੱਕ ਨਹੀਂ ਮਾਨ, ਹੁਣ ਤਾਂ ਤਿੰਨ ਹੋ ਗਈਆਂ ਵਾ।
ਇਹ ਨਾਲ ਹੀ ਰਲ ਗਈਆਂ ਦੋਵੇਂ ਜਣੀਆਂ ਜਿਹੜੀਆਂ। ਹੁਣ ਇਹਨਾਂ ਨੂੰ ਥੋੜੀ ਬਹੁਤਾ ਸਮਝਾਓ।
ਮੰਮੀ, ਮੈਂ ਤੈਨੂੰ ਹਰ ਵਾਰੀ ਕਹਿੰਦਾ ਸੀ, ਸਿਆਣਾ ਬੰਦਾ ਸਿਆਣੀ ਗੱਲ ਕਰਦਾ, ਤੂੰ ਹੀ ਸਿਆਣੀਆਂ ਗੱਲਾਂ ਕਰਦੀ ਸੀ। ਹੁਣ ਦੱਸ ਮੈਂ ਕਿੱਥੇ ਕਿੱਥੇ ਟੂਬ ਲਾਵਾਂ?
ਵੇ ਉਹਨੂੰ ਕੰਜਰੀ ਨੂੰ ਕਹਿ ਜਿਹੜੀ ਮਾਰ ਕੇ ਗਈ ਆ, ਜਿਹਨੂੰ ਤੁਸੀਂ ਭੂਏ ਚੜਾਇਆ ਸੀ। ਇੰਨੀਆਂ ਤੁਹਾਨੂੰ ਮੈਂ ਕਹਿੰਦੀ ਇਹਨਾਂ ਨੂੰ ਸਿਰੇ ਨਾ ਚੜਾਓ, ਲਾਹ ਕੇ ਰੱਖੋ, ਪਰ ਤੁਸੀਂ ਨਹੀਂ ਲਾਹੀਆਂ। ਹੁਣ ਉਹਦੀਆਂ ਉਹਨੂੰ ਰਾਤ ਜਾਣ ਨੂੰ ਰੋਜ਼ ਹੀ ਨੂੰ ਜਾ ਕੇ।
ਕੋਈ ਨਹੀਂ ਮੰਮੀ, ਕੋਈ ਨਾ ਕੋਈ ਮਸਲਾ ਤੇ ਹੱਲ ਕਰਨਾ ਹੀ ਪੈਣਾ ਵਾ।
ਵੇ ਕਦੋਂ ਕਰਨਾ ਰਘਬੀਰ? ਜਦੋਂ ਦੀ ਮੈਂ ਤੁਹਾਨੂੰ ਰੋਣੀ ਉਦੋਂ ਤਾਂ ਤੁਸੀਂ ਵੀ ਨਹੀਂ ਉਹ ਗੱਲ ਮੰਨੇ ਮੇਰੀ।
ਮੈਂ ਨਹੀਂ ਮੰਨਿਆ ਮੰਮੀ, ਮੈਨੂੰ ਤਾਂ ਤੁਸੀਂ ਜਾਣ ਕੇ ਬਲੇਮ ਕਰਦੇ। ਜੇ ਤੁਸੀਂ ਕਿਹਾ ਵਿਆਹ ਕਰਾ ਲਿਆ, ਮੈਂ ਵਿਆਹ ਕਰਾ ਲਿਆ। ਜੇ ਤੁਸੀਂ ਆਪਣੀ ਪਹਿਲੀ ਜਨਾਨੀ ਮਾਰਦੇ, ਉਹ ਮੈਂ ਮਾਰਤੀ, ਹੋਰ ਮੈਂ ਕੀ ਕਰਾਂ?
ਉਦੋਂ ਉਹਨਾਂ ਦੇ ਨੱਕ 'ਚ ਨਕੇਲਾਂ ਪਾਈਆਂ ਹੁੰਦੀਆਂ ਤੇ ਏਦਾਂ ਕਰਦੀਆਂ ਹੀ ਨਾ।
ਭੂਏ ਤੇ ਇਹਨੇ ਚੜਾਈ ਆ, ਜਿਹੜੀ ਸਿਰ ਚੜ ਕੇ ਬੋਲਣ ਡਈ ਆ ਹੁਣ।
ਲੈ, ਹੁਣ ਮੇਰੇ ਸਿਰ ਤੇ ਭਾਂਡਾ ਭਾਂਦੇ ਵੀ ਸਾਰਾ।
ਮਣੀ, ਗੁੱਸਾ ਨਾ ਕਰ, ਸਾਰੀ ਉਹ ਗੱਲ ਕਸੂਰ ਜਿਹੜਾ ਨਾ ਇਹਦਾ ਗੁਰਮੀਤ ਦਾ ਵਾ। ਇਹਨੇ ਹੀ ਪੱਟੀਆਂ ਸਾਰਿਆਂ ਨੂੰ ਪੜ੍ਹਾਉਣ ਡਈ। ਪਹਿਲਾਂ ਸਾਨੂੰ ਕੋ ਕਹਿੰਦੀ ਰਹੀ, ਹੁਣ ਉੱਜੜ ਵੀ ਗਈ, ਉਹਨੂੰ ਲੈ ਕੇ ਆ ਵੀ ਗਈ।
ਉਦੋਂ ਆਂਹਦਾ ਮੈਂ ਸਮਝਾਚੀ, ਮੈਂ ਸਮਝਾਚੀ ਕਰਦਾ ਆ।
ਜੇ ਤੁਸੀਂ ਚੰਗੇ ਹੁੰਦੇ ਨਾ ਤੇ ਆਹ ਦਿਨ ਵੇਖਣੇ ਨਾ ਪੈਂਦੇ, ਡੰਡੇ ਤਾਂ ਨਾ ਖਾਂਦੇ। ਨਾਲ ਤੁਸੀਂ ਮੇਰੀ ਬੇਇੱਜ਼ਤੀ ਕਰਾਈ ਤੇ ਨਾਲ ਤੁਸੀਂ ਆਪਣੀ ਕਰਾਈ। ਮਰ ਜਾਓ ਡੁੱਬ ਕੇ ਤੁਸੀਂ।
ਲੱਕ ਫੜ ਕੇ ਖਲੋਤਾ।
ਤੇ ਕੀ ਕਰਾਂ?
ਬਿਮਾਰੀ ਪੈਣੇ ਨਾ।
ਸੇਕਿਆ ਹੀ ਲੱਕ ਵਾ ਤੇ ਕੀ ਕਰਾਂ ਹੁਣ ਮੈਂ?
ਸਕਾਇਆ ਵਾ ਤੇ ਸੇਕਿਆ ਵਾ।
ਢਿੱਲੀ ਤੇ ਨਹੀਂ ਕਿਤੇ ਰਹਿ ਗਈ ਨਾ?
ਨਾ ਨਾ ਦੀਦੀ, ਮੈਂ ਨਹੀਂ ਢਿੱਲੀ ਰਹੀ। ਮੈਂ ਸਗੋਂ ਤੁਹਾਨੂੰ ਪੁੱਛਣ ਲੱਗੀ ਸੀ ਵੀ ਕਿਤੇ ਫੇਰ ਤੇ ਨਹੀਂ ਮੋਹ ਦੇ ਵਿੱਚ ਆਣ ਕੇ ਘੱਟ ਮਾਰੀਆਂ। ਦੀਦੀ ਵੇਖੀਂ, ਨਾ ਲੰਗੜਾ ਲੰਗੜਾ ਕੇ ਤੁਰੂ ਮਣੀ ਤੇ ਮੈਨੂੰ ਆਖੀਂ।
ਗੁਰਮੀਤ, ਮੈਂ ਕਿੱਥੋਂ ਮੋਹ ਚ ਆ ਜਾਣਾ?
ਜਿਹਦੇ ਨਾਲ ਇੰਨਾ ਕੁਛ ਹੋਵੇ ਨਾ, ਉਹ ਨਹੀਂ ਬੰਦਾ ਮੋਹ ਚ ਆਉਂਦਾ ਹੁੰਦਾ। ਮੈਂ ਬੜਾ ਕੁਛ ਸਹਿ ਲਿਆ ਵਾ, ਇਹਨਾਂ ਤੋਂ ਹੁਣ ਮੈਂ ਸੂਤਰ ਕਰੂੰਗੀ। ਜਿੱਦਾਂ ਇਹਨਾਂ ਨੇ ਮੇਰੇ ਨਾਲ ਕੀਤੀ ਆ ਨਾ, ਇਹਨਾਂ ਨੂੰ ਹੁਣ ਮੈਂ ਕਰਕੇ ਦੱਸੂਗੀ। ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਕਿਸੇ ਨਾਲ ਬਗਾਨੇ ਨਾਲ ਕਿੱਦਾਂ ਕਰੀਦੀ ਆ।
ਬਸ ਦੀਦੀ, ਮੈਂ ਤੁਹਾਨੂੰ ਆਖਿਆ ਸੀ ਨਾ ਕਿ ਆਪਾਂ ਤੁਹਾਡੇ ਨਾਲ ਆ ਤੇ ਬਿਲਕੁਲ ਆਪਾਂ ਦੋਵੇਂ ਜਣੀਆਂ ਤੁਹਾਡੇ ਨਾਲ ਆ। ਇਹਨਾਂ ਨਾਲ ਉਦਾਂ ਹੀ ਹੋਣੀ ਚਾਹੀਦੀ ਆ। ਦੀਦੀ, ਮੈਨੂੰ ਪਤਾ ਨਹੀਂ, ਪਰ ਮੈਨੂੰ ਮਾਫ ਕਰ ਦਿਓ, ਮੇਥੋਂ ਗਲਤੀ ਹੋ ਗਈ। ਦੀਦੀ, ਨਿਆਣ ਸਿਆਣ ਸਮਝ ਲਓ ਮੈਨੂੰ ਜਾਂ ਮੇਰੀ ਗਲਤੀ ਸਮਝ ਲਓ, ਮੈਂ ਇਹਨਾਂ ਦੀਆਂ ਗੱਲਾਂ 'ਚ ਆ ਗਈ। ਮੈਨੂੰ ਦੀਦੀ ਤੁਹਾਡੇ ਨਾਲ ਬੋਲਣਾ ਵੀ ਮਨੇ ਕਰਦੇ ਤੇ ਪਰ ਉਹੀ ਵਰਤਾਵ ਮੈਂ ਤੁਹਾਡੇ ਨਾਲ ਕਰਦੀ ਰਹੀ।
ਪਰ ਗੁਰਮੀਤ, ਤੇਰੀਆਂ ਉਹ ਗਲਤੀਆਂ ਨੇ ਇੱਕ ਮਾਸੂਮ ਜ਼ਿੰਦਗੀ ਬਰਬਾਦ ਕਰਤੀ ਆ।
ਬਸ ਦੀਦੀ, ਇਹੋ ਹੀ ਤੇ ਮੇਥੋਂ ਪਛਤਾਵਾ ਹੋਣ ਡਿਆ ਵਾ ਵੀ ਮੈਂ ਕਰ ਕੀ ਲਿਆ, ਮੈਂ ਪੈਰਾਂ ਤੇ ਕੁਹਾੜੀ ਮਾਰ ਲਈ ਆਪਣਿਆਂ ਤੇ, ਮੈਂ ਆਪਣੀ ਭੈਣ ਬਾਰੇ ਕੁਝ ਸੋਚਿਆ ਹੀ ਨਹੀਂ।
ਚਲੋ ਕੋਈ ਨਹੀਂ ਦੀਦੀ, ਛੱਡੋ ਇਹਨਾਂ ਗੱਲਾਂ ਨੂੰ ਹੁਣ, ਐਵੇਂ ਉਹੀ ਗੱਲਾਂ ਕਰੀ ਜਾਣੀਆਂ।
ਉਹੀ ਗੱਲਾਂ ਨਹੀਂ ਅਮਨ, ਪਰ ਤੇਰੀ ਤੇ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਨਾ। ਜਿੰਨੀ ਤੂੰ ਸੋਹਣੀ ਸੁਨੱਖੀ, ਤੈਨੂੰ ਤੇ ਵਧੀਆ ਤੋਂ ਵਧੀਆ ਚੜ੍ਹਦੇ ਤੇ ਚੜ੍ਹਦਾ ਮਿਲ ਜਾਣਾ ਸੀ, ਪਰ ਇਹਨਾਂ ਨੇ ਇਸ ਤਰ੍ਹਾਂ ਦੇ ਕੰਮ ਕਰਕੇ ਇਹ ਵੀ ਉਹਨਾਂ ਦੇ ਮਗਰ ਲੱਗੀ। ਉਹ ਮਿੱਠੀਆਂ ਚੋਪੜੀਆਂ ਪਤਾ ਕਿੰਨੀਆਂ ਗੱਲਾਂ ਕਰਦੇ ਆ, ਉਹ ਤੇ ਝੱਟ ਬਦਨਾਮ ਕਰ ਦਿੰਦੇ ਅਗਲੇ ਨੂੰ।
ਦੀਦੀ ਇਹ ਵੀ ਵਿਚਾਰੀ ਨਾ ਦਾਗ ਹੀ ਲੱਗਣਾ ਸੀ ਦੂਜੇ ਥਾਂ ਵਾਲਾ ਵੀ ਫੇਰ ਇਹਨੂੰ ਵੀ ਇਹ ਦੂਜੇ ਥਾਂ ਵਿਆਹੀ ਗਈ। ਦੀਦੀ, ਤਲਾਕ ਤੋਂ ਡਰ ਕੇ ਆਹ ਮੂਰਖ ਮੱਤ ਸੋਚਿਆ ਸਮਝਿਆ ਹੀ ਨਹੀਂ, ਪੜ੍ਹੀ ਲਿਖੀ ਹੈਗੀ ਆ, ਅਸੀਂ ਵੱਡੀ ਉਮਰ ਦੇ ਵੱਲ ਕਿਉਂ ਰਿਸ਼ਤਾ ਕਰਾਈਏ। ਪਰ ਦੀਦੀ, ਮੈਂ ਇਹਨਾਂ ਦੇ ਗੱਲਾਂ 'ਚ ਆ ਗਈ, ਮੈਂ ਲਾਲਚ 'ਚ ਆ ਗਈ ਵੀ ਮੇਰੀ ਭੈਣ ਇੱਥੇ ਆ ਜਾਊ, ਘਰ ਸੌਖਾ ਵਾ। ਮੇਰੀ ਮਾਂ ਕੱਲੀ ਆ।
ਚੱਲ ਕੋਈ ਗੱਲ ਨਹੀਂ, ਹੁਣ ਜੋ ਹੋਣਾ ਹੀ ਹੋ ਗਿਆ। ਚਲੋ ਹੁਣ ਤੁਸੀਂ ਅੰਦਰ ਜਾ ਕੇ ਬਹੁਤ ਠੰਡੇ ਥਾਂ, ਮੈਂ ਇੱਥੇ ਬਹਿਨੀ ਆ, ਵੇਨੇ ਭਲਾ ਹੁਣ ਇਹ ਕੀ ਕਰਦੇ ਫਿਰਦੇ ਆ।
ਤੇ ਤੁਸੀਂ ਨਹੀਂ ਆਉਣਾ ਅੰਦਰ ਦੀਦੀ?
ਤੇ ਹੋਰ ਕੀ ਦੀਦੀ, ਤੁਸੀਂ ਵੀ ਚਲੋ ਜਾ ਕੇ ਰੈਸਟ ਕਰ ਲਓ।
ਨਹੀਂ, ਕੋਈ ਗੱਲ ਨਹੀਂ, ਮੈਂ ਬਹਿਨੀ ਆ, ਮੇਰੀ ਰੈਸਟ ਹੀ ਰੈਸਟ ਵਾ। ਜਾਓ ਤੁਸੀਂ।
ਪਰ ਦੀਦੀ, ਕੋਈ ਵੀ ਗੱਲ ਕਿਸੇ ਵੀ ਤਰੀਕੇ ਦੀ ਹੋਈ, ਆਵਾਜ਼ ਮਾਰ ਦਿਓ ਬਸ। ਇਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਕੱਲੀ ਕੱਲੀ ਨੂੰ ਲਵਾਂਗੇ, ਹੁਣ ਤਿੰਨੇ ਮਿਲ ਕੇ ਹੀ ਇਹਨਾਂ ਦੇ ਨਾਲ ਜੋ ਕਰਨਾ ਕਰਿਆ ਕਰਾਂਗੇ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਮੈਨੂੰ ਤੁਹਾਡਾ ਪੂਰਾ ਸਾਥ ਆ, ਇਹ ਗੱਲ ਦਾ ਹੁਣ ਮੈਨੂੰ ਪਤਾ ਲੱਗ ਗਿਆ ਵਾ।
ਠੀਕ ਆ, ਆ ਜਾ ਅਮਨ।
ਜਾਓ ਤੁਸੀਂ।
ਬੈਠੀ ਵੇਖਾ ਕਿੱਦਾਂ। ਭਾਬੀ, ਨਿਕਲ ਇੱਥੋਂ, ਚੱਲ ਤੀਰ ਹੋਣ।
ਚੱਲ ਵੇ ਚੱਲ, ਮੂੰਹ ਬੰਦ ਕਰ ਲੈ ਆਪਣਾ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ। ਉਹ ਦਿਨ ਗਏ ਆ, ਤੁਹਾਨੂੰ ਮੈਂ ਘਰੋਂ ਕੱਢ ਕੇ ਨਾ ਰੱਜੂ ਹੁਣ।
ਚੱਲ ਨੀ ਚੁੱਪ ਕਰ, ਕਿੱਦਾਂ ਤੂੰ ਬੋਲੀ ਜਾਨੀ ਵਾਹ ਜਾਤ ਆ। ਜਿਹੜੇ ਤੂੰ ਲਾਗੇ ਬਣਾ ਲਈਆਂ ਨਾ ਚੰਮ ਤੜੀਕਾਂ, ਇਹੋ ਹੀ ਉਹ ਗੱਲ ਕਹਿੰਦੀਆਂ ਵੀ ਇਹਨੂੰ ਮਾਰੋ ਤੇ ਬਾਹਰ ਕੱਢੋ, ਫੇਰ ਮੇਰੀ ਭੈਣ ਦਾ ਘਰ ਵਸਣਾ ਵਾ।
ਉਹ ਕੋਈ ਗੱਲ ਨਹੀਂ ਮਾਤਾ, ਉਹ ਪਤਾ ਲੱਗ ਜੂਗਾ ਸਮਾਂ ਪੈਂਦਿਆਂ ਕੌਣ ਚੰਗਾ ਸੀ ਤੇ ਕੌਣ ਮਾੜਾ ਸੀ।
ਤੈਨੂੰ ਚੰਗੇ ਮਾੜੇ ਦੀ ਪਰਖ ਹੀ ਨਹੀਂ ਰਹਿ ਗਈ, ਤੇਰਾ ਤਾਂ ਦਿਮਾਗ ਖਰਾਬ ਕਰਤਾ ਇਹਨਾਂ ਨੇ ਗੱਲਾਂ ਕਰ ਕਰਕੇ।
ਆ
ਓਏ ਬੜੀਆਂ ਤੇਜ਼ ਤਰਾਰ ਵਾ ਤੂੰ, ਇਹਨਾਂ ਦੀ ਗੱਲਾਂ ਚ ਆ ਗਈ ਆ।
ਕੀ?
ਅਜੇ ਵੀ ਤੇਰਾ ਡੁੱਲਿਆ ਮੇਰਾ ਕੱਖ ਨਹੀਂ ਵਿਗੜਿਆ।
ਅੱਛਾ।
ਆਖੇ ਲੱਗ ਜਾ, ਚੰਗੀ ਰਹੇਗੀ ਉਹ।
ਉਹ ਤੇਜ਼ ਤਰਾਰ ਆ ਤੇ ਤੁਸੀਂ ਤੇਜ਼ ਤਰਾਰ ਘੱਟ ਜੇ? ਤੁਸੀਂ ਕੀ ਕੁਛ ਕੀਤਾ ਵਾ? ਉਹਨਾਂ ਨੇ ਤਾਂ ਸਿਰਫ ਮੇਰਾ ਸਾਥ ਹੀ ਦਿੱਤਾ ਤੇ ਤੁਹਾਡੇ ਕੋਲ ਜਰਿਆ ਨਹੀਂ ਜਾਣ ਡਿਆ। ਤੇ ਤੁਸੀਂ ਕਿੰਨਾ ਕੁਛ ਕੀਤਾ? ਮੈਨੂੰ ਮਾਰਨ ਤੱਕ ਗਏ, ਮੈਨੂੰ ਮਾਰ ਕੇ ਸੁੱਟ ਵੀ ਦਿੱਤਾ। ਉਹ ਤੇ ਮੇਰੀ ਕਿਸਮਤ ਚੰਗੀ ਜਿਹੜੀ ਮੈਂ ਬਚ ਗਈ। ਨਾਲੇ ਤੂੰ, ਤੇਰਾ ਤੇ ਫਰਜ਼ ਹੀ ਨਹੀਂ ਬਣਦਾ ਬੋਲਣ ਦਾ। ਅੱਗੇ ਤੈਨੂੰ ਘੱਟ ਪਈਆਂ ਸੀ ਨਾ, ਹੋ ਜੇ ਡੰਡਾ ਬਾਹਰ ਹੀ ਆ। ਇਹੋ ਜਿਹੀਆਂ ਲੱਤਾਂ ਛਾਂਗੂਗੇ ਨਾ, ਯਾਦ ਰੱਖੇਗਾ, ਸਾਰੀ ਜ਼ਿੰਦਗੀ ਹਾਏ ਹਾਏ ਕਰੇਗਾ। ਲੱਤ ਤੋੜ ਕੇ ਮੰਜੇ ਤੇ ਪਾ ਦੂੰ ਤੈਨੂੰ ਮੈਂ।
ਨੀ ਤੂੰ ਇੰਨਾ ਬੋਲਣ ਡਈ ਨਾ, ਜਿਹੜੀਆਂ ਤੂੰ ਇੰਨੀਆਂ ਸਫਾਈਆਂ ਦੇਣ ਡਈ ਹਾਂ, ਉਹੋ ਹੀ ਤੈਨੂੰ ਜੇ ਤੂੰ ਲਾਗੇ ਆਉਣੀ ਤੇ ਤੈਨੂੰ ਕਲਹਿਣੀ ਸੱਦਦੀ ਸੀ, ਸੱਦਦੀ ਕਿ ਨਹੀਂ?
ਤੇ ਮਾਤਾ, ਜਿੱਦਣ ਸੱਸਾਂ ਡੈ ਪੈਣ ਨਾ ਮਾੜੀਆਂ ਕਹਿਣ ਨੂੰਹਾਂ ਨੂੰ, ਤੇ ਫਿਰ ਜਦੋਂ ਆਂਢ ਗੁਆਂਢ ਚ ਦਰਾਣੀਆਂ ਜਠਾਣੀਆਂ ਫਿਰ ਮਾੜਾ ਕਹਿਣ ਹੀ ਲੱਗ ਪੈਂਦੀਆਂ ਹੁੰਦੀਆਂ ਵਾ।
ਉਹ ਤੈਨੂੰ ਦਿਨ ਚੇਤੇ ਭੁੱਲ ਗਏ। ਚੱਲ ਠੀਕ ਵਾ, ਹੁਣ ਤੂੰ ਉਹਨਾਂ ਦੀਆਂ ਗੱਲਾਂ ਚ ਆਈ ਨਾ, ਜਦੋਂ ਤੇਰੀ ਅੱਖਾਂ ਉਗੜ ਗਿਆ ਫੇਰ ਤੈਨੂੰ ਪਤਾ ਲੱਗੂਗਾ।
ਉਹ ਮੇਰੀਆਂ ਅੱਖਾਂ ਉਗੜੀਆਂ ਹੀ ਆ।
ਮੇਰੇ ਤੇ ਹੱਦ ਹੋ ਗਿਆ, ਮੇਰੇ ਤੇ ਪੇਸ਼ੀ ਪੈ ਗਈ ਭਾਬੀ, ਮੈਨੂੰ ਕਹਿੰਦੀ ਤੇਰੇ ਕਿੱਟੇ ਛਾਂਗਣੇ ਬਸ।
ਉਹ ਕੋਈ ਨਹੀਂ, ਚਿੰਤਾ ਨਾ ਕਰ, ਸਿਆਣਿਆਂ ਨੇ ਮੰਜੀਆਂ ਪਾਉਣ ਨੇੜੇ ਹੀ ਆ। ਆਓ ਚੱਲੀਏ ਬਾਹਰ ਆਪਾਂ।
ਆਹੋ ਜਾਓ ਜਾਓ ਤਿੱਗੜਾ, ਉਦੋਂ ਦਾ ਤੈਨੂੰ ਚੇਤਾ ਭੁੱਲ ਗਿਆ ਵਾ। ਨਿਆਣਾ ਤੇਰੇ ਮਗਰੋਂ ਹੋਣ ਵਾਲਾ ਸੀ ਤੇ ਕਲੈਣੀ ਤੂੰ ਮੈਨੂੰ ਪਹਿਲਾਂ ਆਖਣ ਡੈ ਪਿਆ ਸੀ। ਆ ਜਰਾ ਕਿ ਤੇਰੀਆਂ ਲੱਤਾਂ ਮੈਂ ਛਾਂਗਦੀ ਆ ਹੁਣ। ਕਿੱਦਾਂ ਗਿਆ ਹੁਣ ਨੰਗੇ ਵਾਹ, ਲੰਗੜਾ ਲੂਲਾ ਨਾ ਹੋਏ ਤੇ।
ਰਘਬੀਰ ਪੁੱਤ, ਤਾਂ ਆਪਣੇ ਤੇ ਉਲਟੀ ਪੈ ਗਈ। ਇਹ ਕੀ ਬਣਿਆ? ਸੋਚਿਆ ਕੋਈ ਹੋ ਕੁਛ ਗਿਆ ਵਾ। ਏਦਾਂ ਕਰੋ, ਹੁਣ ਸਕੀਮ ਲੜਾਓ ਕੋਈ, ਇਹਨਾਂ ਨੂੰ ਆਪਣੇ ਵੱਲ ਕਰੋ। ਓਦਾਂ ਹੁਣ ਗੁੱਸੇ ਨਾਲ ਨਹੀਂ ਇਹ ਗੱਲ ਬਣਨੀ ਹੈਗੀ।
ਉਹ ਮੰਮੀ, ਸਕੀਮ ਲੜਾਈ ਸੀ, ਅਸੀਂ ਤੇ ਕਿਹਾ ਕਿ ਚੱਲ ਚਾਰ ਦਿਨ ਪੇਕੇ ਜਾਣਗੀਆਂ, ਮਨ ਹੋਰ ਦਾ ਹੋਰ ਹੋ ਜਾਊਗਾ। ਇਹ ਥੋੜੀ ਪਤਾ ਕਿ ਇਹਨਾਂ ਨੇ ਨਵਾਂ ਹੀ ਚੰਨ ਚੜਾ ਕੇ ਆਉਣਾ ਵਾ।
ਤੇ ਇਹ ਪੇਕੇ ਇਹੋ ਕੁਝ ਕਰਦੀਆਂ ਰਹੀਆਂ, ਇਹ ਪੇਕੇ ਨਹੀਂ ਘਰ ਖਲੋਤੀਆਂ ਹੋਣੀਆਂ। ਤੁਹਾਨੂੰ ਮੈਂ ਉਦੋਂ ਹੀ ਕਿਹਾ ਵੀ ਕੱਲੀ ਕੱਲੀ ਨੂੰ ਜਾਣ
ਕੱਲ ਹੀ ਘਲਾਈਆਂ ਤੇ ਅੱਜ ਹੀ ਰਾਤ ਰਾਤ ਪਤਾ ਇਹਨਾਂ ਦੀ ਕਿੱਦਾਂ ਲੰਘੀ ਉੱਥੇ। ਇਹ ਖਰੇ ਪਹਿਲਾਂ ਕਮੀਨਾ ਘੜਤਾਂ ਘੜਾਈਆਂ ਸੀ ਸਾਰੀਆਂ ਕਿ
ਹੋਰ ਇਹ ਘੱਟ ਵਾ ਕਿਤੇ? ਤੁਸੀਂ ਘੱਟ ਸਮਝੀਆਂ ਇਹ?
ਮੰਮੀ, ਅੱਗੇ ਤੇ ਗੁੱਸੇ ਗਾਸੇ ਹੋ ਕੇ ਕੰਮ ਚੱਲ ਜਾਂਦਾ, ਕੁੱਟਿਆ ਮਾਰਿਆ ਕੋਈ ਗੱਲ ਦਾ ਪਤਾ ਨਹੀਂ ਇਹਨਾਂ ਨੂੰ। ਪਰ ਜੇ ਹੁਣ ਇਹਨਾਂ ਨੂੰ ਕੁੱਟਿਆ ਜਾਂ ਗੁੱਸੇ ਹੋਏ, ਇਹਨਾਂ ਸਿਆਪਾ ਨਵਾਂ ਕੋਈ ਨਾ ਕੋਈ ਪਾ ਦੇਣਾ ਵਾ। ਹੁਣ ਇਦਾਂ ਕਰਦੇ, ਇਹਨਾਂ ਨਾਲ ਪਿਆਰ ਨਾਲ ਗੱਲ ਕਰੀ ਜਿਹੜੀ ਵੀ ਕਰਨੀ ਆ।
ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ। ਆਪਾਂ ਨੂੰ ਹੁਣ ਨਾ ਉਹਨਾਂ ਨੂੰ ਪੋਟ ਪਚਕਾਰ ਕੇ ਕਿਸੇ ਤਰੀਕੇ ਨਾਲ ਪਿਆਰ ਮੁਹੱਬਤ ਨਾਲ ਕੰਮ ਚਲਾਉਣਾ ਪੈਣਾ ਆਪਾਂ ਨੂੰ।
ਚੱਲ ਜਿੱਦਾਂ ਵੀ ਸੂਤ ਆਉਂਦਾ ਨਾ ਕੰਮ ਤੇ ਕਰੋ। ਮੇਰੀ ਗੱਲ ਸੁਣੋ, ਇਹ ਹੁਣ ਓਦਾਂ ਕੰਮ ਸੂਤ ਨਹੀਂ ਜਾਣਾ। ਤੂੰ ਮੇਰੀ ਗੱਲ ਸੁਣ, ਅਮਨ ਵਾ ਭੋਲੀ, ਉਹਨੂੰ ਤੂੰ ਮਨਾ ਜਿੱਦਾਂ ਵੀ ਮੰਨਦੀ ਆ। ਤਾਂ ਤੂੰ ਜਿਹੜਾ ਨਾ ਜਿਹੜੀ ਇਹ ਗੁਰਮੀਤ ਵਾ, ਇਹਦੀ ਨੱਕ ਚ ਨਕੇਲ ਪਾ। ਤੈਨੂੰ ਮੈਂ ਕਾਕਾ ਬੜੇ ਚਿਰ ਦੀ ਕਹਿੰਦੀ ਇਹਨੂੰ ਸਮਝਾ ਲਾ, ਸਮਝਾ ਲਾ, ਪਰ ਤੂੰ ਉਹ ਗੱਲ ਸਮਝਾਈ ਨੀ ਗੀ। ਤਾਂ ਇੱਥੋਂ ਤੱਕ ਆਹ ਦਿਨ ਵੇਖਣ ਵਾਲੇ ਆ ਗਏ ਆ।
ਚਲੋ ਮੰਮੀ, ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਹੁਣ ਮਾਰ ਕੁੱਟ ਕੇ ਤੇ ਗੁਜ਼ਾਰਾ ਚੱਲਣਾ ਨਹੀਂ ਆ।
ਉਹ ਮਾਰ ਕੁੱਟਣ ਜੋ ਕਰ ਤੈਨੂੰ ਉਹਨੇ ਛੱਡਿਆ ਹੀ ਨਹੀਂਗਾ। ਮੈਂ ਅਮਨ ਨਾਲ ਕਰਦਾ ਮੈਂ ਗੱਲ ਜਾ ਕੇ ਅੰਦਰ ਹੁਣ।
ਤੇ ਗੱਲ ਸੁਣ ਲੈ ਮੇਰੀ, ਧਿਆਨ ਰੱਖਿਓ, ਤਿੰਨਾਂ ਦੇ ਵਿੱਚ ਨਾ ਗੱਲ ਕਰੀ। ਤੂੰ ਏਦਾਂ ਕਰੀ, ਇਹਨੂੰ ਵੱਖਰੀ ਆਵਾਜ਼ ਮਾਰ ਕੇ ਤੇ ਫੇਰ ਗੱਲ ਕਰੀ, ਤੇ ਤੂੰ ਵੀ ਇਹਨੂੰ ਸਮਝਾ ਲਾ।
ਤੂੰ ਭਰਾਵਾ ਸਮਝਾ ਲਾ ਉਹਨੂੰ, ਇਹ ਸਾਰੇ ਪਾਏ ਪੜੇ ਤੇਰੀ ਨਾਲ ਦੀ ਰਹੀ ਆ। ਅਮਨ ਨੂੰ ਚਾਹੀਦੀ ਹੈ ਹੀ ਭੋਲੀ ਆ, ਉਹਨੇ ਦੋ ਮਿੱਠੀਆਂ ਚੋਪੜੀਆਂ ਗੱਲਾਂ ਕੀਤੀਆਂ, ਉਹਨੇ ਮੰਨ ਜਾਣਾ ਵਾ।
ਅਜੇ ਵੀ ਅਮਨ ਨੇ ਪੇਚਲੇ ਚ ਆ ਜਾਣਾ ਸਾਡੇ ਚ, ਤੇ ਤੂੰ ਏਦਾਂ
ਕੋਈ ਨਹੀਂ ਆ, ਇਹ ਵੀ ਪੇਚਲੇ ਚ ਆ ਜਾਊਗੀ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਸਮਝਾ
ਚੱਲ ਤੂੰ ਹੁਣ ਇੱਥੇ ਬਹਿ, ਪਹਿਲਾਂ ਮੈਨੂੰ ਜਾ ਲੈਣ ਦੇ, ਮੈਂ ਗੱਲ ਕਰਕੇ ਉਹਨਾਂ ਨਾਲ ਫੇਰ
ਜਾ ਲੈਣ ਦੇ ਇਹਨੂੰ।
ਚਲ ਠੀਕ ਆ, ਜਾਓ।
ਜੇ ਤੇ ਉਹ ਸਮਝ ਗਈ ਠੀਕ ਵਾ, ਨਹੀਂ ਤੇ ਇਹਨੂੰ ਦੂਜੇ ਤਰ੍ਹਾਂ ਸਮਝਾਈ।
ਕੋਈ ਨਹੀਂ ਮੰਮੀ, ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ ਨਾ, ਤੇ ਉਂਗਲੀ ਟੇਢੀ ਕਰਨੀ ਪੈਣੀ ਮੈਨੂੰ ਫਿਰ।
ਮੇਰੀ ਗੱਲ ਸੁਣ, ਇਹਦੇ ਵੱਲ ਵੇਖ ਕੇ ਨਾ, ਇਹਦੀ ਸਕਾਲਤ ਨਾਲ ਬਲਜੀਤ ਦੇ ਵੀ ਖੰਭ ਨਿਕਲ ਆਏ। ਉਹ ਅੱਗੇ ਕੂੰਦੀ ਨਹੀਂ, ਹੁਣ ਵੇਖ ਕਿੱਦਾਂ ਵਾਰ ਨੂੰ ਤਲਵਾਰਾਂ ਮਾਰਨ ਡਈ।
ਗੱਲ ਤੇ ਮੰਮੀ ਬਾਕੀ ਗੱਲ ਤੇਰੀ ਸਹੀ ਆ।
ਹੈਂ?
ਅੱਗੇ ਤੇ ਭਾਬੀ ਨੇ ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ ਸੀ, ਹੁਣ ਤੇ ਮੈਨੂੰ ਕੁੱਟਣ ਦੀਆਂ ਧਮਕੀਆਂ ਦੇਣ ਡਈ ਆ।
ਤੇ ਹੋਰ ਉਹਨੇ ਕਿੱਦਾਂ ਹੱਥੀਂ ਪੈਣਾ, ਉਹ ਜਿੱਦਾਂ ਉਹਨੇ ਆਪਣਾ ਬੰਦਾ ਨਹੀਂ ਵੇਖਿਆ, ਉਹਦੇ ਮਾਰਤੀਆਂ ਪੰਜ ਸੱਤ, ਤੇ ਤੂੰ ਕੀ ਉਹਦੇ ਗਾੜੀ?
ਗੱਲ ਤੇ ਵਾਕਈ ਗੱਲ ਸਹੀ ਆ ਮੰਮੀ।
ਹੈਂ? ਉਹਨਾਂ ਤਾਂ ਮੈਨੂੰ ਫੜ ਕੇ ਉਹ ਗੱਲ ਮਾਰਨੋਂ ਫਰਕ ਨਹੀਂ ਕੀਤਾ, ਤੇ ਕਾਕਾ ਜੇ ਸਾਨੂੰ ਅੰਦਰ ਨਾ ਵੜਨ ਦੇਣਗੇ, ਤਿੰਨੇ ਰਲ ਗਏ ਤੇ ਫੇਰ ਅਸੀਂ ਕੀ ਕਰਾਂਗੇ?
ਕੋਈ ਨਹੀਂ ਮੰਮੀ, ਅੰਦਰ ਤੇ ਵੜਾਂਗੇ, ਹੁਣ ਨਿਬੜਾਂਗੇ ਕਿਸੇ ਤਰੀਕੇ ਦੇ ਨਾਲ।
ਆਹੋ। ਹੁਣ ਤਰੀਕਾ ਇਹੋ ਹੀ ਅਪਣਾਓ ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਦੂਜੇ ਤਰੀਕੇ ਨਾਲ ਨਹੀਂ ਗੱਲ ਬਣਨੀ।
ਮੰਮੀ, ਗੱਲ ਤੇਰੀ ਵਾਕਈ ਗੱਲ ਸਹੀ ਆ, ਵੀਰ ਵੀ ਸਹੀ ਗੱਲ ਕਹਿ ਗਿਆ ਵੇ।
ਆਹੋ।
ਹੁਣ ਆਪਾਂ ਕਰ ਦਈਏ ਸੀਜ਼ ਫਾਇਰ।
ਗਰਮੀ ਨਾਲ ਬੁਰੇ ਹੀ ਹਾਲ ਹੋ ਗਏ ਆ, ਸਹੀ ਗੱਲ।
ਤੇ ਹੋਰ ਕੀ ਦੀਦੀ, ਐਵੇਂ ਲੱਗੇ ਸੀ ਸਿਰ ਖਪਾਈ ਕਰਨ ਉਹਨਾਂ ਨਾਲ।
ਸਿਰ ਖਪਾਈ ਕੀ, ਮੇਰਾ ਤੇ ਗਲ ਵੀ ਸੁੱਕਿਆ ਪਿਆ ਵਾ, ਕੋਈ ਹਾਲ ਨਹੀਂ, ਚੌਂਕੇ 'ਚ ਵੜਨ ਨੂੰ ਤੇ ਜੀ ਨਹੀਂ ਕਰਨ ਡਿਆ।
ਚਲੋ ਕੋਈ ਨਹੀਂ ਦੀਦੀ, ਆਰਾਮ ਕਰ ਲਓ ਤੁਸੀਂ।
ਨਿੰਬੂ ਪਾਣੀ ਘੁੱਟ ਬਣਾ ਕੇ ਲਿਆਉਂਦੇ, ਪੀਂਦੇ, ਉਹ ਦੀਦੀ ਨੂੰ ਵੀ ਪਿਆ।
ਅਮਨ, ਮੇਰੀ ਗੱਲ ਸੁਣੀ।
ਗੱਲ?
ਆਹੋ।
ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ।
ਕੋਈ ਜ਼ਰੂਰੀ ਗੱਲ ਆ, ਤੇਰੇ ਭਲੇ ਦੀ ਗੱਲ ਵਾ।
ਜਿਹੜੀ ਗੱਲ ਕਰਨੀ ਇੱਥੇ ਹੋ ਜੇ, ਸਾਰਿਆਂ 'ਚ ਹੋ ਜੇ।
ਕੋਈ ਆਪਣੀ ਆਪਸ 'ਚ ਗੱਲ ਕਰਨੀ ਹੋਊਗੀ, ਤੇਰਾ ਕੋਈ ਜ਼ਰੂਰੀ ਤੇਰੇ ਸਾਹਮਣੇ ਕਰਨੀ ਹੈ?
ਆਹੋ, ਆਪਸ ਵਿੱਚ ਹੀ ਗੱਲਾਂ ਰਹਿ ਗਈਆਂ, ਹੁਣ ਬਹੁਤ ਗੱਲਾਂ ਰਹਿ ਗਈਆਂ ਕਿ ਦੋਵੇਂ ਭਰਾ ਇੱਕੋ ਜਿਹੇ ਜੇ, ਕਿਹੜਾ ਘੱਟ ਆ?
ਉਹ ਤੂੰ ਗੁਰਮੀਤ ਬਲਦੀ ਤੇ ਤੇਲ ਨਾ ਪਾਇਆ ਕਰ।
ਮੈਂ ਕੋਈ ਤੇਲ ਨਹੀਂ ਭਾਜੀ ਪਾਉਂਦੀ, ਪਰ ਹੈਗੇ ਤੁਸੀਂ ਜਿੰਨੇ ਤਿੰਨੇ ਜਣੇ ਜਿਹੜੀ ਔਕਾਤ ਦੇ ਮਾਲਕ ਹੋ ਨਾ, ਵੇਖ ਤੇ ਲਿਆ ਹੀ ਆ। ਮੈਂ ਹੀ ਭੋਲੀ ਜਿਹੜੀ ਤੁਹਾਡੀਆਂ ਗੱਲਾਂ 'ਚ ਆ ਗਈ ਹਾਂ।
ਉਹ ਜ਼ਰੂਰੀ ਗੱਲ ਕਰਨੀ ਤੁਸੀਂ? ਉਹ ਮੈਂ ਤਾਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ ਕੋਈ।
ਓਏ ਆ ਜਾ, ਗੱਲ ਸੁਣ ਲੈ, ਫੇਰ ਬਹਿ ਜੀਂ ਆਣ ਕੇ ਇਹਦੇ ਲਾਗੇ।
ਨਾ ਏਡੀ ਵੀ ਕਿਹੜੀ ਗੱਲ ਕਰਨੀ ਹੁਣ ਤੁਸੀਂ?
ਕੋਈ ਹੋਊਗੀ ਨਾ, ਤੇਰੇ ਮਤਲਬ ਦੀ ਗੱਲ ਆ।
ਜਾ ਅਮਨ, ਸੋਹਣਿਆ, ਕਿੱਡੀ ਕੁ ਮਤਲਬ ਦੀ ਗੱਲ ਆ? ਕੋਈ ਨਾ, ਗੱਲ ਕਿਹੜੀ ਸਮੁੰਦਰੋਂ ਪਾਰ ਚੱਲ ਚੱਲੀ ਆ, ਆਉਣੀ ਤੇ ਇੱਥੇ ਹੀ ਆ, ਜਾ।
ਚਲੋ ਆਈ ਦੀਦੀ ਫੇਰ ਮੈਂ, ਆ ਕੇ ਬਣਾ ਕੇ ਦਿੰਦੀ ਮੈਂ ਤੁਹਾਨੂੰ ਪਾਣੀ।
ਕੋਈ ਨਾ, ਕੋਈ ਨਾ, ਬੇਫਿਕਰੀ ਹੋ ਕੇ ਗੱਲ ਸੁਣ ਕੇ ਆ ਤੂੰ। ਕਿਸੇ ਧਮਕੀ ਤੋਂ ਨਾ ਡਰੀਂ।
ਕੋਈ ਨਹੀਂ ਦੀਦੀ।
ਚਲ ਆ ਜਾ, ਬੂਹਾ ਢੋ ਦੇ।
ਇੰਨੀ ਵੀ ਕਿਹੜੀ ਗੱਲ ਹੋ ਗਈ ਜਿਹੜਾ ਬੂਹਾ ਢੋਈ ਜਾਂਦੇ ਆ?
ਵੇਖ, ਮੇਰੀ ਸੁਣ ਗੱਲ, ਮੈਨੂੰ ਨਹੀਂ ਪਤਾ ਕਿ ਤੇਰੇ ਮਨ 'ਚ ਇਦਾਂ ਜ਼ਹਿਰ ਇਹਨਾਂ ਨੇ ਕਿਉਂ ਭਰਤਾ ਵਾ। ਅਸੀਂ ਤੈਨੂੰ ਕਦੀ ਕੋਈ ਮਾੜੀ ਚੰਗੀ ਨਹੀਂ ਕਹੀ।
ਉਹ ਅੱਛਾ, ਤੁਸੀਂ ਤੇ ਕਹੀ ਨਹੀਂ। ਉਹ ਮੈਂ ਕਹਿੰਦੀ ਇਦਾਂ ਦੀ ਕਿਹੜੀ ਘੜੀ ਸੀ ਜਦੋਂ ਮੈਨੂੰ ਕੁਛ ਨਾ ਕਿਹਾ ਹੋਵੇ।
ਵੇਖ, ਮੇਰੀ ਗੱਲ ਸੁਣ ਜਰਾ, ਤੂੰ ਵੀ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਸੋਚ ਕਿ ਗੁਰਮੀਤ ਜਿਹੜੀ ਹੈ, ਇਹ ਬਲਜੀਤ ਨੂੰ ਇੱਥੇ ਕਿਉਂ ਲੈ ਕੇ ਆਈ ਆ? ਕੀ ਫਾਇਦਾ ਵਾ ਉਹਦਾ ਵਿੱਚ ਗੁਰਮੀਤ ਦਾ?
ਕਿਉਂ ਲੈ ਕੇ ਆਈ ਆ?
ਇਹੋ ਤੇ ਗੱਲ ਦਾ ਤੈਨੂੰ ਨਹੀਂ ਪਤਾ ਲੱਗਣ ਡਿਆ, ਤੂੰ ਭੋਲੀ ਆ, ਥੋੜੀ ਸਿਆਣੀ ਬਣ। ਉਹਦਾ ਇਰਾਦਾ ਵਾ ਕਿ ਮੈਂ ਬਲਜੀਤ ਨੂੰ ਇੱਥੇ ਲੈ ਆਉਂਗੀ ਨਾ, ਤੇ ਉਹਨੇ ਤੈਨੂੰ ਘਰੋਂ ਕੱਢਣਾ ਹੀ ਹੁਣ।
ਉਹ ਤੁਹਾਨੂੰ ਨਾ ਇਹ ਸਾਰਾ ਕੁਝ ਵਹਿਮ ਹੀ ਆ, ਤੇ ਜਿੱਥੇ ਤੱਕ ਮੈਨੂੰ ਲੱਗਣ ਡਿਆ ਨਾ, ਤੁਸੀਂ ਮੇਰੇ ਕੰਨ ਭਰਨੇ ਆ।
ਉਹ ਨਹੀਂ, ਮੈਂ ਤੇਰੇ ਕੰਨ ਨਹੀਂ ਭਰਨ ਡਿਆ। ਤੂੰ ਸੋਚ ਹਾਂ ਫਿਰ, ਇਹ ਬਲਜੀਤ ਨੂੰ ਕਿਉਂ ਲੈ ਕੇ ਆਈ ਆ? ਇਹ ਤੇਰੇ ਤੋਂ ਸੜਦੀ ਆ।
ਇਦਾਂ ਦਾ ਕੁਛ ਨਹੀਂ ਹੈਗਾ, ਠੀਕ ਆ ਨਾ? ਤੇ ਤੁਸੀਂ ਹੁਣ ਬਸ ਹੀ ਕਰੋ।
ਲੈ, ਬੱਸ ਵਾਲੀ ਗੱਲ ਨਹੀਂ ਗੀ। ਇਹ ਚਾਹੁੰਦੀ ਹੈ ਕਿ ਮੈਂ ਤੇਰੇ ਕੋਲੋਂ ਸਾਰੀਆਂ ਚਾਬੀਆਂ ਲੈ ਲਾਂ, ਘਰ ਦੀ ਮੈਂ ਮਾਲਕਣ ਬਣ ਜਾ। ਨਾ ਤੇਰੇ ਜਵਾਕ ਵਾ ਤੇ ਨਾ ਗੁਰਮੀਤ ਉਹਦੇ ਬਲਜੀਤ ਦੇ ਜਵਾਕ ਵਾ ਕੋਈ ਵੀ। ਉਹਦਾ ਇਰਾਦਾ ਵਾ ਕਿ ਤੈਨੂੰ ਇੱਥੋਂ ਧੱਕੇ ਦੇ ਕੇ ਕੱਢੂੰਗੀ ਤੇ ਬਲਜੀਤ ਦੇ ਤੇ ਵੈਸੇ ਨਿਆਣਾ ਨਹੀਂ ਹੋਣਾ ਤੇ ਸਾਰਾ ਘਰ ਦਾ ਕਾਰੋ ਮੁਖਤਾਰੀ, ਜੋ ਘਰ ਦੀ ਜ਼ਮੀਨ ਜਾਇਦਾਦ ਆ, ਇਹ ਸਾਰੀ ਮੇਰੇ ਹੱਥ ਆ ਜਾਣੀ ਆ। ਠੰਡੇ ਦਿਮਾਗ ਨਾਲ ਸੋਚ, ਬੜਾ ਸ਼ਾਤਰ ਦਿਮਾਗ ਆ ਤੇਰੀ ਭੈਣ ਦਾ।
ਉਹ ਇਦਾਂ ਦਾ ਕੁਛ ਨਹੀਂ ਹੋ। ਜਿੱਦਾਂ ਦੀ ਗੱਲ ਹੁੰਦੀ ਤਾਂ ਦੀਦੀ ਨੇ ਵਿਆਹ ਕੇ ਮੈਨੂੰ ਇਸ ਘਰ ਚ ਕਾਹਤੋਂ ਲੈ ਕੇ ਆਉਣਾ ਸੀਗਾ? ਸਾਰਾ ਕੁਝ ਹੱਥੀਂ ਕਰਕੇ ਤੇ ਹੁਣ ਮੈਨੂੰ ਘਰੋਂ ਬਾਹਰ ਕੱਢਣਾ ਉਹਨਾਂ ਨੇ।
ਓਏ, ਉਹ ਬੜੀ ਤੇਜ਼ ਦਿਮਾਗ, ਮੈਂ ਤੈਨੂੰ ਅੱਗੇ ਵੀ ਇੱਕ ਵਾਰੀ ਕਿਹਾ ਸੀ ਕਿ ਭੈਣ ਭਾਵੇਂ ਤੇਰੀ ਆ, ਦਿਮਾਗ ਉਹਦਾ ਬਹੁਤ ਤੇਜ਼ ਵਾ। ਉਹਦਾ ਇਹ ਵਿਚਾਰ ਕਿ ਹੋਰ ਕੋਈ ਆ ਗਈ, ਉਹਦੇ ਬਾਲ ਬੱਚਾ ਹੋ ਗਿਆ ਜਾਂ ਉਹਦੀ ਚੌਧਰ ਹੋ ਜਾਣੀ ਆ। ਉਹ ਐਸੇ ਸਕੀਮ ਤੇ ਆ ਕਿ ਹੁਣ ਤੇਰੇ ਬਾਲ ਬੱਚਾ ਨਹੀਂ, ਤੈਨੂੰ ਘਰੋਂ ਕੱਢ ਕੇ ਬਲਜੀਤ ਦੇ ਤੇ ਵੈਸੇ ਨਹੀਂ ਹੋਣਾ। ਮੇਰਾ ਫਰਜ਼ ਹੀ ਤੈਨੂੰ ਦੱਸਣਾ। ਮੈਂ ਤੈਨੂੰ ਦਿਲੋਂ ਪਿਆਰ ਕੀਤਾ ਵਾ, ਮੈਂ ਤੇਰੇ ਨਾਲ ਮਾੜਾ ਨਹੀਂ ਹੁੰਦਾ ਵੇਖ ਸਕਦਾ, ਪਰ ਤੂੰ ਮੇਰੀ ਗੱਲ ਵੱਲ ਗੌਰ ਕਰ। ਸਮਝਣਾ ਸਮਝ ਆ, ਨਹੀਂ ਸਮਝਣਾ ਤੇਰੀ ਮਰਜ਼ੀ। ਮੈਂ ਚੱਲਿਆ ਹੀ ਫਿਰ ਹੁਣ।
ਇਹ ਸਿਰ ਦੁਖੀ ਜਾਣ ਡਿਆ ਰੱਬਾ ਮੇਰਿਆ।
ਬੁੱਗੇ, ਕਿਉਂ ਗੁੱਸੇ ਹੋ ਕੇ ਬੈਠੀ ਆ? ਇੰਨਾ ਗੁੱਸਾ ਥੋੜਾ ਨਾ ਕਰੀਦਾ ਵਾ। ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤਾਂ ਕੋਈ ਗੱਲ ਨਹੀਂ ਆ।
ਗਲਤੀ ਨਹੀਂ ਕਹਿੰਦੇ ਇਹਨੂੰ ਮਨੀ, ਚਲਾਕੀਆਂ ਕਹਿੰਦੇ, ਚਲਾਕੀਆਂ, ਜਿਹੜੀਆਂ ਤੁਸੀਂ ਹੁਣ ਚਲਾਕੀਆਂ ਲੱਗ ਪਏ ਹੋ ਕਰਨ ਸਾਡੇ ਨਾਲ, ਪਤਾ ਮੈਨੂੰ।
ਦੱਸ, ਮੈਂ ਕੀ ਚਲਾਕੀਆਂ ਕਰਨ ਡਿਆ ਵਾਂ? ਜੇ ਮੈਂ ਕੋਈ ਚਲਾਕੀ ਕੀਤੀ ਤੇ ਮੈਨੂੰ ਦੱਸ ਦੇ ਨਾ। ਮੈਂ ਤੇ ਸਗੋਂ ਤੈਨੂੰ ਮਾਫੀ ਮੰਗਣ ਆਇਆ ਵੀ ਜੇ ਮੈਂ ਕੋਈ ਗਲਤੀ ਕਰਤੀ, ਮੈਨੂੰ ਮਾਫੀ ਦੇ ਦੇ।
ਅੱਛਾ, ਚਲਾਕੀ ਕੀਤੀ। ਜੇ ਕੱਲ ਮੌਕੇ ਤੇ ਮੰਮੀ ਨਾ ਉਦਣ ਸਾਡੇ ਕੋਲ ਆਉਂਦੇ ਇੱਥੇ ਤੇ ਮਨੀ ਸਰ ਤੇਰੇ ਭਰਾ ਨੇ ਤੇ ਉਹ ਸਾਨੂੰ ਮਾਰ ਛੱਡਣਾ ਸੀ, ਸਾਡੀ ਜਾਨ ਬਚਣੀ ਨਹੀਂ। ਉੱਪਰੋਂ ਆ ਕੇ ਮਾਂ ਪੁੱਤ ਤੁਸੀਂ ਦੋਵੇਂ ਉਹਨੂੰ ਹਲਾਸ਼ੇਰੀ ਦੇਣ ਡੇ ਵੀ ਮਾਰ ਤੇ ਮਾਰ ਤੇ।
ਚੱਲ ਕੋਈ ਗੱਲ ਨਹੀਂ ਆ, ਬੰਦੇ ਕੋਲੋਂ ਗੁੱਸੇ ਦੇ ਵਿੱਚ ਕੋਈ ਗਲਤੀਆਂ ਹੋ ਹੀ ਜਾਂਦੀਆਂ ਵਾ, ਫਿਰ ਕੀ ਹੋ ਗਿਆ ਵਾ? ਮੈਂ ਤੈਨੂੰ ਮਾਫੀ ਮੰਗਦਾ ਤੇਰੇ ਕੋਲੋਂ।
ਆਹੋ, ਮਾਫੀ ਮੰਗਦੇ ਤੁਸੀਂ ਮੇਰੇ ਕੋਲੋਂ। ਮੈਨੂੰ ਨਹੀਂ ਇਹੋ ਜਿਹੀਆਂ ਮਾਫੀਆਂ ਦੀ ਲੋੜ।
ਤੈਨੂੰ ਨਾ ਗੁੱਸੇ ਦੇ ਵਿੱਚ ਕੁਝ ਦਿਖਣ ਨਹੀਂ ਦਿਆ, ਤੂੰ ਆਪਣਾ ਘਰ ਆਪੇ ਹੀ ਉਜਾੜਨ ਡਈ ਆ।
ਮੈਂ ਨਹੀਂ ਆਪਣਾ ਘਰ ਉਜਾੜਨ ਡਈ, ਦੱਸਾਂ ਤੁਹਾਨੂੰ, ਇਹ ਡਰਾਮੇ ਕਿਸੇ ਹੋਰ ਕੋ ਕਰੋ ਜਾ ਕੇ, ਇਹ ਨਾਟਕ ਨੇ ਸਾਰੇ, ਪਤਾ ਮੈਨੂੰ ਤੁਹਾਡਾ।
ਲੈ, ਹੁਣ ਮੈਂ ਕੋਈ ਗੱਲ ਕਰਨ ਡਿਆ, ਤੈਨੂੰ ਨਾਟਕ ਲੱਗਦਾ ਹੈ। ਤੈਨੂੰ ਨਹੀਂ ਪਤਾ, ਤੂੰ ਨਾ ਗੁੱਸੇ 'ਚ ਅੰਨੀ ਹੋਈ ਫਿਰਦੀ ਆ, ਭਾਬੀ ਸਾਡੇ ਨਾਲ ਕੀ ਕੁਝ ਕਰਦੀ ਰਹੀ ਆ।
ਆਹੋ, ਪਤਾ ਮੈਨੂੰ ਭਾਬੀ ਕੀ ਕੁਛ ਕਰਦੀ ਰਹੀ ਤੇ ਮੈਨੂੰ ਇਹ ਵੀ ਪਤਾ ਹੈ ਵੀ ਤੁਸੀਂ ਉਹਦੇ ਨਾਲ ਕੀ ਕੁਛ ਕਰਦੇ ਰਹੇ ਹੋ। ਮਨੀ, ਮੈਂ ਭੁੱਲੀ ਨਹੀਂ ਗੀ। ਹਾਂ।
ਉਹ ਤੂੰ ਕਮਲੀਏ, ਪਹਿਲਾਂ ਦੀ ਤੈਨੂੰ ਨਹੀਂ ਪਤਾ ਹੈਗਾ, ਤੂੰ ਤੇ ਹੁਣ ਆਈ ਆ, ਤੈਨੂੰ ਕੀ ਪਤਾ ਆ? ਵਿਆਹ ਤੋਂ ਪਹਿਲਾਂ ਭਾਬੀ ਸਾਨੂੰ ਜਿੱਦਾਂ ਬੋਲਦੀ ਰਹੀ ਆ ਨਾ, ਤੇ ਸਾਨੂੰ ਹੀ ਪਤਾ ਇਹ ਗੱਲਾਂ ਦਾ, ਤੈਨੂੰ ਨਹੀਂ ਪਤਾ ਹੈਗਾ ਕੋਈ ਵੀ ਗੱਲ ਦਾ।
ਮੈਨੂੰ ਨਾ ਸਾਰਾ ਪਤਾ ਹੈ। ਜਿਵੇਂ ਕੁੱਤੇ ਨੂੰ ਦਬਕਾ ਮਾਰ ਕੇ ਨਹੀਂ ਭਾਲ ਦੇਈਦਾ, ਥਰ ਥਰ ਤੇ ਉਹ ਤੁਹਾਡੇ ਤੋਂ ਕੰਬਦੀ ਸੀ। ਮੈਂ ਦਰਾਣੀ ਹਾਂ ਉਹਦੀ, ਜਿੱਦਾਂ ਮੰਮੀ ਨੇ ਮੈਨੂੰ ਕਹਿਤਾ, ਉਹ ਤੇ ਮੇਰੇ ਗਾੜੀਓਂ ਨਹੀਂ ਸੀ ਮੂੰਹ ਖੋਲਦੀ, ਪਰ ਮੈਂ ਪਾਗਲ, ਮੈਂ ਅੰਨੀ ਕਿ ਮੈਂ ਆਪਣੇ ਉਹ ਗੱਲ ਸੁੱਖ ਐਸ਼ੋ ਆਰਾਮ, ਮੈਨੂੰ ਕਿਸੇ ਨੇ ਕੰਮ ਨਹੀਂ ਕਰਨ ਦੇਣਾ। ਮੈਨੂੰ ਹੱਥਾਂ ਤੇ ਚੁੱਕਿਆ, ਪਰ ਮੈਨੂੰ ਇਹ ਨਹੀਂ ਪਤਾ ਵੀ ਜੇ ਕਿਸੇ ਨਾਲ ਮਾੜਾ ਕਰੀਏ ਨਾ ਤੇ ਆਪਣੇ ਗਾੜੀ ਵੀ ਆ ਜਾਂਦਾ। ਮੈਂ ਸਭ ਜਾਣਦੀ ਤੁਹਾਡੀਆਂ ਚਲਾਕੀਆਂ ਨੂੰ। ਇਹੋ ਜਿਹੀਆਂ ਚਲਾਕੀਆਂ ਨਾ ਮੇਰੇ ਨਾਲ ਨਾ ਕਰੋ ਤੇ ਨਾ ਮੇਰੇ ਨਾਲ ਹੁਣ ਚੱਲੀਆਂ ਜਾਣੀਆਂ, ਮੈਂ ਤੁਹਾਨੂੰ ਦੱਸ ਦਿੱਤਾ ਜੀ।
ਦੱਸ ਕਮਲੀਏ, ਫੇਰ ਤੂੰ ਆਪਣੇ ਠੰਡੇ ਦਿਮਾਗ ਨਾਲ ਸੋਚ, ਤੂੰ ਕਿਉਂ ਆਪਣਾ ਘਰ ਬਰਬਾਦ ਕਰਨੀ ਹੈ? ਠੰਡੇ ਦਿਮਾਗ ਨਾਲ ਸੋਚ।
ਮੈਂ ਘਰ ਬਰਬਾਦ ਤੁਹਾਨੂੰ ਆਖਿਆ ਨਹੀਂ ਕਰਨ ਡਈ।
ਹੱਦ ਹੋ ਗਈ ਤੇਰੇ ਵਾਲੀ ਗੱਲ, ਤੈਨੂੰ ਪਤਾ ਨਹੀਂ ਹੈਗਾ, ਤੂੰ ਸੋਚ ਪਹਿਲਾਂ ਬਲਜੀਤ ਦੀਦੀ ਤੇਰੇ ਨਾਲ ਕੀ ਕੁਛ ਕਰਦੀ ਸੀ ਬਲਜੀਤ ਭਾਬੀ ਤੇਰੇ ਨਾਲ?
ਮੇਰੇ ਨਾਲ ਕੁਛ ਨਹੀਂ ਕੀਤਾ ਉਹਨੇ, ਜੋ ਕਰਿਆ ਧਰਿਆ ਸੀ ਨਾ ਤੁਹਾਡਾ ਹੀ ਸਾਰਾ। ਕਿੰਨੀ ਉਹ ਭੋਲੀ ਸੀ। ਤੁਹਾਡੇ ਨਾਲ ਮੱਥਾ ਮਾਰਨ ਦਾ ਫਾਇਦਾ ਹੀ ਕੋਈ ਨਹੀਂਗਾ, ਕਮਰੇ 'ਚ ਆਉਣਾ ਹੀ ਨਹੀਂਗਾ। ਮੈਂ ਕਮਰੇ 'ਚ ਬੈਠੀ ਹੋਵਾਂ ਨਾ ਤੇ ਤੁਸੀਂ ਨਹੀਂ ਆਉਣਾ। ਮੈਂ ਤੁਹਾਡੇ ਲਾਗੇ ਜਾਨੀ ਆ, ਕਿੱਡੇ ਡਰਾਮੇ ਕਰਨ ਨੂੰ ਆਣ ਬੈਠੇ ਮੇਰੇ ਕੋਲ। ਕਿੱਦਾਂ ਸਮਝਾਉਣ ਲੱਗੇ ਮੈਨੂੰ, ਮੈਨੂੰ ਚਾਰਦੇ ਆ ਜਿਵੇਂ ਬਹੁਤ ਸਿਆਣੇ। ਤੁਹਾਡੇ ਵਰਗਿਆਂ ਨੂੰ ਤੇ ਪੱਠੇ ਪਾ ਕੇ ਨਾ ਮੈਂ ਰੱਜਾਂ। ਦਿਮਾਗ ਖਾ ਲਿਆ ਇਹਨਾਂ ਨੇ।
ਕੱਲੀ ਗੱਲਾਂ ਕਰੀ ਜਾਣ ਡਈ ਆ, ਕੀ ਹੋਇਆ ਵਾ?
ਕੱਲੀ ਨੇ ਗੱਲਾਂ ਦੀਦੀ ਮੈਂ ਕੀ ਕਰਨੀਆਂ ਨੇ, ਉਹੀ ਗੱਲਾਂ। ਤੂੰ ਬਲਜੀਤ ਦੇ ਮਗਰ ਲੱਗ ਗਈ ਆ, ਤੈਨੂੰ ਬਲਜੀਤ ਦੇ ਮਗਰ ਲੱਗਣਾ ਨਹੀਂ ਚਾਹੀਦਾ। ਜੋ ਸਾਡੇ ਨਾਲ ਬਲਜੀਤ ਪਹਿਲਾਂ ਕਰਦੀ ਰਹੀ ਆ ਸਾਨੂੰ ਪਤਾ ਵਾ। ਮੈਂ ਕਿਹਾ ਮੈਨੂੰ ਪਤਾ ਜੋ ਕੁਝ ਤੁਹਾਡੇ ਨਾਲ ਬਲਜੀਤ ਕਰਦੀ ਰਹੀ।
ਨਹੀਂ, ਕੀ ਕੀਤਾ ਮੈਂ? ਮੈਂ ਤੇ ਇਹਨਾਂ ਨਾਲ ਕੁਛ ਵੀ ਨਹੀਂ ਕੀਤਾ। ਹਜੇ ਤਾਂ ਇਹਨਾਂ ਨਾਲ ਮੈਂ ਕਰਨਾ ਵਾ, ਇਹਨਾਂ ਨੂੰ ਅਹਿਸਾਸ ਦਿਵਾਉਣਾ ਵਾ ਵੀ ਤੁਹਾਨੂੰ ਕਿਹੜੀ ਗਲਤੀ ਦੀ ਸਜ਼ਾ ਮਿਲਣ ਡਈ ਆ। ਇਹ ਤੇ ਹੁਣ ਨੂੰ ਜਿੰਨਾ ਮਰਜ਼ੀ ਚੁੱਪ ਕਰਾਉਣ, ਅਸੀਂ ਵੀ ਨਹੀਂ ਹੁਣ ਚੁੱਪ ਹੋਣਾ। ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਭਲਾ?
ਦੀਦਾ ਵਾ ਦੀਦਾ ਅੱਗੋਂ ਦੀਦੀ ਇਹਨਾਂ ਨੂੰ ਹੁਣ ਵੀ ਚੁੱਪ ਕਰਾਉਣਾ ਔਖਾ ਹੋ ਜਾਣਾ ਵਾ, ਤਾਂ ਹੀ ਕਰਕੇ ਤੇ ਹੁਣ ਅੱਗੇ ਪਿੱਛੇ ਤਰਲੇ ਮਾਰਦੇ ਫਿਰਦੇ ਆ। ਨਾਲੇ ਚੋਰ ਤੇ ਨਾਲੇ ਚਤਰ, ਇੱਕ ਦੂਜੇ ਦੇ ਖਿਲਾਫ ਹੀ ਭੜਕਾਉਣ ਲੱਗੇ ਹੋਏ ਆ।
ਜਿੰਨਾ ਗੁਰਮੀਤ ਭੜਕਾਉਂਦੇ ਆ ਨਾ, ਭੜਕਾ ਲੈਣ ਦੇ। ਹੁਣ ਤੂੰ ਇਹਨਾਂ ਦੇ ਮਗਰ ਨਾ ਲੱਗੀ। ਜੋ ਹਾਲਾਤ ਇਹਨਾਂ ਨੇ ਮੇਰੀ ਕੀਤੀ ਨਾ, ਉਹ ਕਦੀ ਤੁਹਾਡੀ ਕਰਨੀ ਆ।
ਮੈਂ ਦੀਦੀ ਇਹਨਾਂ ਦੀਆਂ ਗੱਲਾਂ ਚ ਆਉਣ ਵਾਲੀ ਨਹੀਂ, ਮੈਂ ਤੇ ਪਹਿਲੀਆਂ ਗਲਤੀਆਂ ਨੂੰ ਪਛਤਾਉਣ ਡਈ, ਰੱਬ ਮੈਨੂੰ ਮਾਫ ਕਰੇ। ਇਹ ਗੱਲ ਦੀ ਤੁਸੀਂ ਚਿੰਤਾ ਹੀ ਨਾ ਕਰੋ ਕਿ ਮੈਂ ਹੁਣ ਇਹਨਾਂ ਦੀਆਂ ਗੱਲਾਂ 'ਚ ਆ ਜਾਵਾਂਗੀ।
ਹੁਣ ਮਾਤਾ ਤੇ ਦੋਵੇਂ ਭਰਾ ਭੜਕਦੇ ਫਿਰਦੇ ਆ ਨਾ, ਹੁਣ ਇਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਚੁੱਪ ਕਰਾ ਲਾਂਗੇ। ਚੁੱਪ ਕਰਾਉਣਾ ਨਾ ਔਖਾ ਹੋ ਜੂ ਇਹਨਾਂ ਨੂੰ ਸਾਡੇ।
ਦੀਦੀ ਸਕੀਮਾਂ ਘੜਦੇ ਫਿਰਦੇ ਆ, ਤੁਹਾਨੂੰ ਨਹੀਂ ਪਤਾ, ਕਦੀ ਆਸੇ ਤੇ ਕਦੀ ਪਾਸੇ। ਸਕੀਮਾਂ ਨਾ ਚੱਲੀਆਂ ਹੁਣ, ਉਹ ਪਹਿਲਾਂ ਹੀ ਚੱਲ ਗਈਆਂ।
ਘੜ ਲੈਣ ਦੇ, ਅੱਗੇ ਘੜ ਲੀਆਂ ਸੀ ਨਾ ਤੇ ਮੈਨੂੰ ਪਤਾ ਨਹੀਂ ਸੀ ਲੱਗਾ। ਹੁਣ ਸਭ ਧਿਆਨ ਮੇਰਾ ਇਹਨਾਂ ਵੱਲ ਹੀ ਆ, ਮੈਂ ਇਹਨਾਂ ਵੱਲ ਹੀ ਵੇਖਣਾ ਵੀ ਇਹ ਕਰਦੇ ਕੀ ਫਿਰਦੇ ਆ। ਨਾਲੇ ਤੇਰੀ ਭੈਣ ਕਰਨ ਕੀ ਡਈ ਆ ਹੁਣ?
ਉਹ ਅੰਦਰ ਹੀ ਬੈਠੀ ਸੀ। ਅਮਨ, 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 ਨੀ ਅਮਨ। ਅੰਦਰ ਬੂਹਾ ਢੋਇਆ ਸੀ ਨਾ, ਪਤਾ ਨਹੀਂ ਲੱਗਾ ਆਵਾਜ਼ ਦਾ।
ਹੈ ਨੀ ਗੁਰਮੀਤ, ਆ ਬੜਾ ਕੌੜਾ ਕੌੜਾ ਵੇਖਣ ਡਈ ਆ, ਇਹਨੂੰ ਕੀ ਹੋਇਆ ਵਾ ਭਲਾ?
ਅਮਨ, ਇਦਾਂ ਕਿਉਂ ਵੇਖੀ ਜਾਣੀ? ਕੀ ਗੱਲ? ਬਹਿ ਜਾ, ਤੈਨੂੰ ਬਹਿਣ ਵਾਸਤੇ ਬੁਲਾਇਆ ਮੈਂ।
ਨਾ ਕੋੜਾ ਕੋੜਾ ਨਾ ਦੇਖਾਂ ਤੇ ਹੋਰ ਕਿੱਦਾਂ ਦੇਖਾਂ? ਉਹ ਦੀਦੀ, ਮੈਨੂੰ ਸਾਰਾ ਪਤਾ ਲੱਗ ਗਿਆ ਆ, ਤੁਸੀਂ ਇਹਨੂੰ ਕਿਉਂ ਇਸ ਘਰ 'ਚ ਲੈ ਕੇ ਆਏ ਆ।
ਅਮਨ, ਆ ਕੀ ਬੋਲੀ ਜਾਨੀ ਆ? ਸ਼ਦੈਣ ਹੋ ਗਈ ਆ? ਆ ਤੇਰੇ ਭਲੇ ਲਈ ਤੇ ਮੈਂ ਸਭ ਕੁਝ ਕਰਨ ਡਈ ਆ।
ਉਹ ਦੀਦੀ, ਮੇਰਾ ਭਲਾ? ਉਹ ਮੇਰਾ ਭਲਾ ਕਦੋਂ ਤੋਂ ਹੋਣ ਲੱਗ ਪਿਆ? ਉਹ ਮੇਰਾ ਨਾ ਕਹੋ, ਆਪਣਾ ਕਹੋ, ਆਪਣਾ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ?
ਕੀ ਹੋਇਆ ਅਮਨ? ਖੁੱਲ ਕੇ ਗੱਲ ਤੇ ਦੱਸ।
ਤੁਸੀਂ ਤੇ ਚੁੱਪ ਹੀ ਕਰ ਜੋ। ਮੈਂ ਦੀਦੀ ਨਾਲ ਗੱਲ ਕਰਨ ਦੀ ਆ ਨਾ, ਤੇ ਦੀਦੀ ਤੁਹਾਨੂੰ ਕੀ ਲੱਗਦਾ, ਮੈਨੂੰ ਸਮਝ ਨਹੀਂ ਲੱਗਣ ਦੀ ਹੈਗੀ ਕਿਸੇ ਗੱਲ ਦੀ?
ਅਮਨ, ਗੱਲਾਂ ਗੋਲ ਮੋਲ ਤੇ ਘੁਮਾ ਨਾ। ਤੂੰ ਹੁਣੇ ਚੰਗੀ ਭਲੀ ਮੇਰੇ ਕੋ ਗਈ ਆ, ਕਿਹਦੀ ਸਿੱਖੀ ਸਿਖਾਈ ਭੜਕ ਪਈ ਆ? ਗੱਲ ਤੇ ਖੁੱਲ ਕੇ ਦੱਸ ਵੀ ਹੋਇਆ ਕੀ ਆ?
ਉਹ ਦੀਦੀ, ਮੈਨੂੰ ਲੱਗ ਗਿਆ ਪਤਾ ਤੁਸੀਂ ਕਿਉਂ ਬਲਜੀਤ ਦੀਦੀ ਨੂੰ ਇਸ ਘਰ 'ਚ ਲੈ ਕੇ ਆਏ। ਇਸੇ ਲਈ ਲੈ ਕੇ ਆਏ ਨਾ ਤਾਂ ਕਿ ਮੈਨੂੰ ਇਸ ਘਰ 'ਚੋਂ ਕਢਾ ਦਿਓ।
ਹਾਂ ਹੈ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਡਈ ਆ? ਆਪੇ ਤੇ ਮੇਰੇ ਨਾਲ ਸੀਗੀ।
ਮੇਰੀ ਗੱਲ ਸੁਣ, ਆਪੇ ਤੂੰ ਲਿਆਉਣ ਵਾਲੀ, ਆਪੇ ਤੂੰ ਹੁਣ ਇੰਨਾ ਕੋੜਾ ਕੋੜਾ ਵੇਖਣ ਡਈ ਆ। ਤੈਨੂੰ ਕੋਈ ਨਹੀਂ ਕਢਾਉਂਦਾ। ਜੇ ਤੈਨੂੰ ਕੱਢਣਾ ਹੁੰਦਾ ਨਾ, ਤੇ ਮੈਂ ਜਦੋਂ ਆਈ ਮੈਨੂੰ ਉਦੋਂ ਕੱਢ ਦੇਣਾ ਸੀ। ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਉਹ ਮੇਰਾ ਤੇ ਦਿਮਾਗ ਖਰਾਬ ਹੋ ਗਿਆ ਸੀ ਜਿਹੜਾ ਮੈਂ ਤੁਹਾਡੇ ਨਾਲ ਤੁਰ ਪਈ ਆ ਦੀਦੀ ਨੂੰ ਲੈਣ ਲਈ। ਮੈਨੂੰ ਜਾਣਾ ਹੀ ਨਹੀਂ ਸੀ ਚਾਹੀਦਾ।
ਮੇਰੀ ਗੱਲ ਸੁਣ, ਗੱਲ ਕੀ ਵਿੱਚੋਂ ਗੱਲ ਤੇ ਦੱਸੇਂਗੀ ਵੀ ਕਾਹਦੇ ਲਈ ਇੰਨੀ ਪਰੇਸ਼ਾਨ ਹੋਣ ਡਈ ਅਮਨ? ਠੰਡੇ ਦਿਮਾਗ ਨਾਲ ਸੋਚ।
ਦੀਦੀ, ਤੁਸੀਂ ਇਹੀ ਚਾਹੁੰਦੇ ਆ ਨਾ ਕਿ ਮੈਨੂੰ ਇਸ ਘਰ ਚੋਂ ਕਢਾ ਦੇਵੋ ਤੇ ਜਿਹੜੇ ਚਾਬੀਆਂ ਚੁਬੀਆਂ ਸਾਰਾ ਕੁਝ ਤੁਸੀਂ ਸਾਂਭ ਲਵੋ। ਮੈਨੂੰ ਜੋ ਸਾਰਾ ਕੁਝ ਦਿੱਤਾ ਆ।
ਹਾਏ ਰੱਬਾ, ਹੁਣ ਆਈ ਮੈਨੂੰ ਸਮਝ। ਉਹਨਾਂ ਨੇ ਸਿਖਾ ਪੜਾ ਦਿੱਤਾ ਈ ਉਹ। ਵਿਚਲੀ ਗੱਲ ਤੇ ਕੋਈ ਦੱਸਦੀ ਨਹੀਂ ਸੀ, ਹੁਣ ਬੋਲੀ ਆ।
ਉਹ ਮੈਨੂੰ ਨਹੀਂ ਕਿਸੇ ਨੇ ਸਿਖਾਇਆ ਪੜਾਇਆ, ਇੰਨੀ ਕੁ ਸਮਝ ਤੇ ਮੈਨੂੰ ਵੀ ਹੈਗੀ ਆ।
ਅਮਨ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਤੇਰਾ?
ਉਹ ਹੋ ਗਿਆ ਦੀਦੀ, ਦਿਮਾਗ ਖਰਾਬ ਹੋ ਗਿਆ ਮੇਰਾ। ਜੇ ਤੁਸੀਂ ਚਾਹੁੰਦੇ ਆ ਨਾ ਕਿ ਮੈਂ ਖੁਸ਼ ਰਵਾਂ ਤੇ ਤੁਹਾਡੇ ਨਾਲ ਵਧੀਆ ਰਵਾਂ, ਇਸ ਜਨਾਨੀ ਨੂੰ ਇਸ ਘਰ ਚੋਂ ਕੱਢ ਦੋ।
ਨਹੀਂ, ਤੇਰੀ ਹਿੰਮਤ ਕਿੱਦਾਂ ਹੋਈ ਜਨਾਨੀ ਕਹਿਣ ਦੀ? ਉਹਨੂੰ ਇਸ ਕਰਕੇ ਨਹੀਂ ਲੈ ਕੇ ਆਏ ਵੀ ਘਰੋਂ ਕੱਢਣ ਵਾਸਤੇ। ਅਜੇ 2 ਘੰਟੇ ਸਾਨੂੰ ਘਰ ਆਇਆਂ ਨੂੰ ਨਹੀਂ ਹੋਏ। ਅਮਨ, ਤੇਰੇ ਤੇ ਰੰਗ ਢੰਗ ਹੀ ਬਦਲ ਗਏ। ਤੂੰ ਕੀ ਆਖਣ ਡਈ ਆ? ਇਹਨੂੰ ਤੇ ਨਹੀਂ ਮੈਂ ਘਰੋਂ ਕੱਢਦੀ, ਜੋ ਮਰਜ਼ੀ ਹੋ ਜੇ। ਮੇਰੀ ਗੱਲ ਸੁਣ ਲਾ।
ਉਹ ਦੀਦੀ, ਦਿਮਾਗ ਖਰਾਬ ਹੋ ਗਿਆ ਸੀ ਮੇਰਾ ਜਿਹੜਾ ਮੈਂ ਤੁਹਾਡੇ ਮਗਰ ਲੱਗ ਕੇ ਤੇ ਇਹਨੂੰ ਇਸ ਘਰ 'ਚ ਲੈ ਕੇ ਆਈ ਆ। ਦੀਦੀ, ਜੇ ਤੇ ਤੁਸੀਂ ਚੰਗੀ ਚਾਹੁੰਦੇ ਨਾ, ਇਹਨੂੰ ਇਸ ਘਰ ਚੋਂ ਬਾਹਰ ਕੱਢ ਦਵੋ। ਉਹ ਦੀਦੀ, ਮੈਂ ਨਹੀਂ ਚਾਹੁੰਦੀ। ਪਹਿਲਾਂ ਤਾਂ ਮੈਂ ਇੱਕ ਵਾਰੀ ਆਪਣਾ ਘਰ ਖਰਾਬ ਕਰ ਲਿਆ, ਹੁਣ ਮੈਂ ਦੋਹਰੇ ਨਹੀਂ ਕਰਨਾ।
ਅਮਨ, ਮੇਰੀ ਗੱਲ ਇੱਕ ਵਾਰੀ ਸੁਣ ਲਾ, ਦੋ ਵਾਰੀ ਸੁਣ ਲਾ ਤੇ ਭਾਵੇਂ ਤਿੰਨ ਵਾਰੀ ਸੁਣ ਲਾ, ਇਹ ਤੇ ਨਹੀਂ ਘਰੋਂ ਜਾਊਗੀ, ਜੋ ਮਰਜ਼ੀ ਹੋ ਜੇ। ਮੈਂ ਕਿੰਨੇ ਵਾਸਤੇ ਪਾ ਕੇ ਇਹਦੀ ਮੰਮੀ ਕੋਲੋਂ ਨਾਲ ਲੈ ਕੇ ਆਈ ਆ। ਮੈਂ ਤੇ ਹੁਣ ਦੀਦੀ ਦੇ ਨਾਲ ਹੀ ਖਲੋਊਂਗੀ।
ਜੇ ਤੁਸੀਂ ਨਹੀਂ ਨਾ ਕੱਢਣਾ ਇਹਨੂੰ ਬਾਹਰ ਤੇ ਮੈਂ ਹੀ ਕੱਢ ਦਿੰਨੀ ਆ। ਚੱਲ ਨਿਕਲ ਇੱਥੋਂ ਬਾਹਰ।
ਛੱਡ।